ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹਰ ਘਰ ਦੇ ਵਿੱਚ ਇੱਕ ਸਮੱਸਿਆ ਕਿ ਗੋਡੇ ਨਹੀਂ ਚੱਲਦੇ, ਉੱਠ ਗਏ ਤਾਂ ਖੜੇ ਰਹਿ ਗਏ, ਬਹਿ ਗਏ ਤਾਂ ਫਿਰ ਬੈਠੇ ਰਹਿ ਗਏ। ਪਰ ਆਯੁਰਵੈਦਿਕ ਤਰੀਕੇ ਦੇ ਨਾਲ ਗੋਡਿਆਂ ਨੂੰ ਨਵਾਂ ਕਿਵੇਂ ਕੀਤਾ ਜਾ ਸਕਦਾ ਹੈ? ਕਿਉਂਕਿ ਅਕਸਰ ਜਦੋਂ ਗੋਡਿਆਂ ਦੀ ਸਮੱਸਿਆ ਸ਼ੁਰੂ ਹੁੰਦੀ ਹੈ ਤਾਂ ਅਸੀਂ ਹਸਪਤਾਲ ਦਾ ਚੱਕਰ ਮਾਰਦੇ ਹਾਂ, ਤਾਂ ਹੌਲੀ-ਹੌਲੀ ਕਰਦਿਆਂ ਚੀਰੇ ਵਾਲਾ ਆਪਰੇਸ਼ਨ, ਚੀਰੇ ਤੋਂ ਬਿਨਾਂ ਆਪਰੇਸ਼ਨ, ਅਜਿਹੀਆਂ ਚਰਚਾਵਾਂ ਘਰ ਘਰ ਚੱਲ ਪੈਂਦੀਆਂ ਨੇ ਤੇ ਘਬਰਾਹਟ ਵੀ ਹੁੰਦੀ ਹੈ ਕਿ ਆਪਰੇਸ਼ਨ ਹੀ ਕਰਵਾਉਣਾ ਜੇਕਰ ਇਹਦਾ ਆਖਰੀ ਹੱਲ ਆ ਤਾਂ ਪਹਿਲਾਂ ਹੀ ਕਿਉਂ ਨਾ ਕਰਵਾ ਲਿਆ ਜਾਵੇ। ਪਰ ਵਰਦਾਨ ਆਯੁਰਵੈਦਿਕ ਸੈਂਟਰ ਦੇ ਵਿੱਚ ਇੱਕ ਨਵੀਂ ਉਮੀਦ ਦੀ ਕਿਰਨ ਤੁਹਾਨੂੰ ਮਿਲ ਸਕਦੀ ਹੈ, ਕਿਉਂਕਿ ਮਿਸਟਰ ਸੁਭਾਸ਼ ਗੋਇਲ ਹੋਰਾਂ ਨੇ ਤੇ ਉਹਨਾਂ ਦੀ ਪੂਰੀ ਟੀਮ ਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਅਜਿਹਾ ਫਾਰਮੂਲਾ, ਅਜਿਹਾ ਨੁਸਖਾ ਤਿਆਰ ਕੀਤਾ ਹੈ ਜਿਹੜਾ ਤੁਹਾਡੇ ਗੋਡਿਆਂ ਨੂੰ ਨਵਾਂ ਕਰੇਗਾ। ਗੋਡਿਆਂ ਦੀ ਗਰੀਸ ਅਕਸਰ ਕਹਿੰਦੇ ਘਟ ਗਈ, ਉਹ ਕਹਿੰਦੇ ਜੀ ਵਧਣ ਲੱਗ ਪਏਗੀ, ਤੇ ਉਸ ਤੋਂ ਇਲਾਵਾ ਗੋਡਿਆਂ ਦੇ ਆਪਰੇਸ਼ਨ ਤੋਂ ਵੀ ਬਚਾਅ ਹੋ ਜਾਵੇਗਾ ਜੇਕਰ ਤੁਸੀਂ ਗੋਇਲ ਸਾਹਿਬ ਅਤੇ ਉਹਨਾਂ ਦੀ ਟੀਮ ਦੇ ਮੁਤਾਬਕ ਦਵਾਈ ਘਰ ਲੈ ਕੇ ਜਾਂਦੇ ਹੋ ਤੇ ਦਵਾਈ ਨੂੰ ਉਹਨਾਂ ਦੇ ਕਹਿਣ ਅਨੁਸਾਰ ਹੀ ਖਾਂਦੇ ਹੋ। ਸੋ ਮੇਰੇ ਨਾਲ ਮਿਸਟਰ ਸੁਭਾਸ਼ ਗੋਇਲ ਮੌਜੂਦ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਦਰਸ਼ਕ ਸਾਡੇ ਭੈਣ ਭਰਾ ਚੈਨਲ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਸਤਿਕਾਰ ਭਰੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੜ੍ਹਦੀ ਕਲਾ ਚ ਰਹੋ ਜੀ।
ਬਿਲਕੁਲ ਜੀ ਗੋਇਲ ਸਾਹਿਬ, ਤੁਸੀਂ ਇੱਕ ਬੀੜਾ ਚੁੱਕਿਆ ਹੋਇਆ ਵੀ ਕਿਸੇ ਦੇ ਮੂੰਹ ਚੋਂ ਇਹ ਸ਼ਬਦ ਨਹੀਂ ਨਿਕਲਣ ਦੇਣਾ, ਹਾਏ ਮੇਰੇ ਗੋਡੇ ਗਏ, ਹਾਏ ਮੇਰੇ ਗੋਡੇ ਗਏ, ਹੈ ਨਾ?
ਹਾਏ ਮੇਰੇ ਗੋਡੇ ਗਏ,
ਤੇ ਕੀ ਹੈ ਫਾਰਮੂਲਾ, ਕੀ ਨੁਸਖਾ ਹੈ, ਕਿੰਨੇ ਸਾਲ ਇਹਦੇ ਉੱਤੇ ਮਿਹਨਤ ਕੀਤੀ ਹੈ ਤੇ ਆਖਰਕਾਰ ਛੋਟੇ-ਛੋਟੀਆਂ ਡੱਬੀਆਂ ਦੇ ਰੂਪ ਦੇ ਵਿੱਚ ਉਹ ਫਾਰਮੂਲਾ, ਚਾਹੇ ਉਹ ਕਰੀਮ ਹੋਵੇ, ਤੇਲ ਹੋਵੇ, ਕੈਪਸੂਲ ਹੋਣ, ਉਹ ਕਿਸ ਤਰ੍ਹਾਂ ਹੋਂਦ ਦੇ ਵਿੱਚ ਆਇਆ ਤੇ ਕਿਵੇਂ ਅਸਰ ਕਰਦਾ ਹੈ?
ਐਕਚੁਅਲੀ ਧਰਮਿੰਦਰ ਜੀ, ਸਭ ਤੋਂ ਬੜੀ ਗੱਲ ਕੀ ਹੈ ਕਿ ਜਦੋਂ ਕੋਈ ਵੀ ਵੈਦ ਜਾਂ ਕੋਈ ਵੀ ਫਾਰਮੇਸੀ ਚਲਾਉਣ ਵਾਲਾ ਕੋਈ ਓਨਰ, ਜਿੱਦਾਂ ਮੈਨੂੰ ਲੋਕ ਜਾਣਦੇ ਆ ਕਿ Subhash Goyal MD ਵਰਦਾਨ ਆਯੁਰਵੈਦਿਕ, ਤਾਂ ਉਹ ਇਨਸਾਨ ਦੀ ਇੱਕ ਜ਼ਿੰਮੇਵਾਰੀ ਹੁੰਦੀ ਆ ਵੀ ਉਹ ਆਪਦੇ ਆਪ ਨੂੰ ਪਬਲਿਕ ਦੇ ਵਿੱਚ ਕਿਵੇਂ ਲੈ ਕੇ ਜਾਵੇ।
ਜੀ। ਹੂੰ। ਜੀ।
ਕਈਆਂ ਦਾ ਤਾਂ ਹੁੰਦਾ ਕਿ ਪਬਲਿਕ 'ਚ ਜਾਣਾ, ਜਾ ਕੇ ਲੋਕਾਂ ਦੇ ਵਿੱਚ ਆਪਦਾ ਕੰਮ ਕਰਨਾ, ਡਿਊਟੀ ਕਰਨੀ, ਵਾਪਸ ਆ ਜਾਣਾ।
ਹੂੰ।
ਕਈਆਂ ਦਾ ਹੁੰਦਾ ਕਿ ਪਬਲਿਕ ਦੇ ਵਿੱਚ ਜਾਣਾ ਹੈ, ਵਾਪਸ ਆ ਕੇ ਵੀ ਉਹਨਾਂ ਦੇ ਵਿੱਚ ਹੀ ਰਹਿ ਜਾਣਾ ਹੈ, ਕਿ ਉਹ ਯਾਦ ਰੱਖਣ, ਵਾਪਸ ਚਲਾ ਗਿਆ ਬੰਦਾ ਉਹਨੂੰ ਯਾਦ ਰੱਖਣ।
ਜੀ।
ਤਾਂ ਉਹਦੇ ਵਾਸਤੇ ਬਹੁਤ ਸਾਰੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਸਟਰਗਲ ਕਰਨੇ ਪੈਂਦੇ ਨੇ। ਲਗਭਗ 1992 ਤੋਂ ਅਸੀਂ ਕੰਮ ਕਰ ਰਹੇ ਸੀਗੇ।
ਹੂੰ।
ਨਵੰਬਰ 2005 'ਚ ਜਾ ਕੇ ਅਸੀਂ ਕੰਮ ਕੀਤਾ ਗੋਡਿਆਂ ਦੀ ਗਰੀਸ ਵਾਲੇ ਸਿਸਟਮ ਦੇ ਉੱਤੇ।
ਜੀ।
ਪਹਿਲਾਂ ਤਾਂ ਧਰਮਿੰਦਰ ਜੀ ਇਹ ਸਮਝਣ ਦੀ ਕੋਸ਼ਿਸ਼ ਕੀਤੀ ਗਈ ਕਿ ਗੋਡਿਆਂ ਦੇ ਵਿੱਚ ਗਰੀਸ ਕਿੱਥੋਂ ਆਉਂਦਾ, ਕੀ ਹੁੰਦਾ ਇਹ ਗਰੀਸ। ਉਹਦੇ ਤੱਕ ਜਾਂਦੇ ਜਾਂਦੇ ਸਾਡੇ ਵੈਦ, ਸਾਡੇ ਡਾਕਟਰਾਂ ਨੇ ਮੈਨੂੰ ਕਿਹਾ, ਕਹਿੰਦੇ ਗੋਇਲ ਸਾਹਿਬ ਭਟਕਣ ਦੀ ਲੋੜ ਨਹੀਂ, ਇਹ ਫੰਡਾ ਸਾਰਾ ਸਾਈਨੋਵਲ ਫਲੂਇਡ ਦਾ। ਜੇ ਸਾਈਨੋਵਲ ਫਲੂਇਡ ਕੰਪਲੀਟ ਹੋ ਗਿਆ ਤਾਂ ਸਾਨੂੰ ਕੀ ਲੋੜ ਹੈ ਟੈਨਸ਼ਨਾਂ ਲੈਣ ਦੀ। ਇਸੇ ਤਰ੍ਹਾਂ ਜਿਹੜੇ ਲੋਕੀ ਡਾਕਟਰਾਂ ਕੋਲ ਜਾਂਦੇ ਸੀਗੇ ਕਿ ਹਾਏ ਗੋਡੇ ਦੁਖਦੇ ਆ ਡਾਕਟਰ ਸਾਹਿਬ, ਗੋਡਿਆਂ 'ਚ ਬੜੀ ਪ੍ਰੋਬਲਮ ਆ, ਉਹ ਡਾਕਟਰ ਨੇ ਜਾਂਦੇ ਹੀ ਕਹਿਣਾ ਕਿ ਆਪਰੇਸ਼ਨ ਹੋਊ।
ਜੀ। ਹੂੰ
ਦਿਮਾਗ 'ਚ ਗੱਲ ਪੈ ਗਈ, ਦਿਮਾਗ ਖਰਾਬ ਹੋ ਗਿਆ ਵੀ ਆਹ ਕੀ ਹੋ ਗਿਆ, ਮੈਂ ਨਹੀਂ ਕਰਾਉਣਾ ਆਪਰੇਸ਼ਨ। ਠੀਕ ਹੈ ਬਈ ਨਾ ਕਰਾਓ, ਪਰ ਆਪਰੇਸ਼ਨ ਦੀ ਲੋੜ ਸਿਰਫ ਉਸ ਇਨਸਾਨ ਨੂੰ ਹੈ ਜਿਹੜਾ ਬੈੱਡ 'ਤੇ ਲੰਮਾ ਪਿਆ, ਉਹਦੇ ਗੋਡੇ ਚੱਲਦੇ ਨਹੀਂ, ਉਹਨੂੰ ਚੱਕ ਚੱਕ ਕੇ ਲੋਕ ਟੱਟੀ ਪਿਸ਼ਾਬ ਕਰਾਉਂਦੇ ਆ, ਉਹਨੂੰ ਚੱਕ ਚੱਕ ਕੇ ਲੋਕ ਬਾਹਰ ਅੰਦਰ ਉਹਦੇ ਕੱਪੜੇ ਬਦਲਣ ਲੱਗੇ ਚੱਕਣਾ ਪੈਂਦਾ, ਲੋਕਾਂ ਨੂੰ ਆਪ ਕਰਨਾ ਪੈਂਦਾ।
ਹੂੰ
ਉਹ ਤਾਂ ਬੰਦੇ ਨੂੰ ਅਸੀਂ ਕਹਿ ਦਿੰਦੇ ਯਾਰ ਆਪਰੇਸ਼ਨ ਕਰਾ ਦਿਓ, ਕਿਉਂ ਟੈਨਸ਼ਨ ਲੈ ਰੱਖੀ ਆ। ਜਿਹੜੇ 10 ਦਿਨ, 20 ਦਿਨ ਜਾਂ 2 ਸਾਲ, 4 ਸਾਲ, 10 ਸਾਲ ਜੋ ਵੀ ਤੁਹਾਡੇ ਨਾਲ ਇਹਨੇ ਜਿਉਣਾ ਹੈ, ਓਨੇ ਦਿਨ ਤੱਕ ਘੱਟੋ ਘੱਟ ਤੁਰਿਆ ਫਿਰੂਗਾ, ਤਾਂ ਉਹ ਤਾਂ ਹੋ ਜਾਂਦਾ ਵੀ ਮਰਦਾ ਕੀ ਨਹੀਂ ਕਰਦਾ, ਫਿਰ ਤਾਂ ਗੋਡੇ ਬਦਲ ਲਓ।
ਹੂੰ ਹੂੰ
ਹੁਣ ਜੇ ਸਾਨੂੰ ਪਤਾ ਵੀ ਅਸੀਂ ਥੋੜ੍ਹਾ ਬਹੁਤਾ ਦਰਦ ਸਹਿ ਰਹੇ ਹਾਂ, ਮਾੜੀ ਮੋਟੀ ਤਕਲੀਫ ਹੈ, ਕੋਈ ਗੱਲ ਨਹੀਂ, ਪੌੜੀ ਪੂੜੀ ਚੜ੍ਹ ਲੈਂਦੇ ਹਾਂ, ਗੱਡੀ ਗੁੱਡੀ ਚਲਾ ਲੈਂਦੇ ਹਾਂ, ਇੱਧਰ ਉੱਧਰ ਤੁਰੇ ਫਿਰਦੇ ਹਾਂ, ਮੋਟਰਸਾਈਕਲ 'ਤੇ ਕਿੱਕ ਮਾਰ ਲੈਂਦੇ ਹਾਂ, ਸਾਰੇ ਕੰਮ ਤਾਂ ਯਾਰ ਕਰ ਲੈਂਦੇ ਹਾਂ, ਫਿਰ ਗੋਡੇ ਨੂੰ ਬਦਲਣ ਦੀ ਕੀ ਲੋੜ ਹੈ?
ਹੂੰ
ਇਹ ਨਾ ਸੋਚੋ ਕਿ ਤੁਹਾਡੇ ਕੋਲੇ ਪੈਸਾ ਬਹੁਤ ਹੈ ਬਦਲ ਲਓ, ਕੁਛ ਨਹੀਂ ਹੁੰਦਾ। ਇਹ ਸੋਚੋ ਕਿ ਬਾਡੀ ਦੇ ਵਿੱਚ ਅਗਰ ਜਰਾ ਵੀ ਇੱਕ ਸਕਰੂ ਗਲਤ ਹੋ ਗਿਆ ਤਾਂ ਪੂਰੀ ਬਾਡੀ ਦਾ ਸਿਸਟਮ ਖਤਮ ਹੋ ਜਾਂਦਾ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੇ, ਉਸ ਮਾਲਕ ਨੇ, ਉਸ ਪ੍ਰਕਿਰਤੀ ਨੂੰ ਰਚਣ ਵਾਲੇ ਰਚੇਤਾ ਨੇ ਕਿੰਨੀ ਵਧੀਆ ਮਸ਼ੀਨ ਬਣਾਈ ਹੈ। ਤੁਸੀਂ ਦੇਖੋ ਹੱਥ ਹਿੱਲਦੇ ਨੇ, ਉਂਗਲੀਆਂ ਹਿੱਲਦੀਆਂ ਨੇ, ਮਾੜੀ ਜਿਹੀ ਕਿਤੋਂ ਨਾੜ ਹਿੱਲ ਜੇ ਚੀਕ ਨਿਕਲ ਜਾਂਦੀ ਹੈ, ਐ ਮਾੜਾ ਜਿਹਾ ਦਰਦ ਹੋ ਜੇ ਪੂਰੇ ਸਰੀਰ ਦੀ ਜਾਨ ਨਿਕਲ ਜਾਂਦੀ ਹੈ।
ਹੂੰ ਜੀ।
ਮਤਲਬ ਕਹਿਣ ਦਾ ਕਿ ਜਦੋਂ ਤੁਹਾਡੇ ਗੋਡੇ 'ਚ ਦਰਦ ਹੁੰਦਾ, ਸਭ ਤੋਂ ਪਹਿਲਾਂ ਅਜਵਾਇਣ, ਜੀਰਾ ਤੇ ਸੌਂਫ। ਅਜਵਾਇਣ, ਜੀਰਾ ਤੇ ਸੌਂਫ। ਅਜਵਾਇਣ ਬਾਇਵਾਦੀ ਨੂੰ ਖਤਮ ਕਰਦੀ ਹੈ,
ਜੀ।
ਜੀਰਾ ਪੇਟ ਦੇ ਸਿਸਟਮ ਨੂੰ ਸੈੱਟ ਕਰਦਾ ਹੈ, ਸੌਂਫ ਤੁਹਾਡੇ ਪੂਰੇ ਨਰਵ ਸਿਸਟਮ ਨੂੰ ਲੁਬਰੀਕੇਟ ਕਰਨ ਦੇ ਵਿੱਚ ਉਹਨੂੰ ਫਾਇਦਾ ਦਿੰਦੀ ਹੈ। ਇਹ ਤਿੰਨ ਚੀਜ਼ਾਂ ਨੂੰ ਜਦੋਂ ਤੁਸੀਂ ਖਾਓਗੇ, ਨਾਲ ਕਿਤੇ ਥੋੜ੍ਹਾ ਜਿਹਾ ਗੁੜ ਖਾ ਲਓ ਤਾਂ ਸੋਨੇ ਤੇ ਸੁਹਾਗਾ, ਤਾਂ ਤੁਹਾਨੂੰ ਤੁਰੰਤ ਰਿਲੀਫ ਮਿਲੂਗੀ।
ਹੂੰ
ਰਾਤ ਨੂੰ ਨੀਂਦ ਨਹੀਂ ਆਉਂਦੀ, ਦਰਦ ਹੋ ਰਿਹਾ, ਤੁਸੀਂ ਇਹ ਤਿੰਨ ਚੀਜ਼ਾਂ ਦਾ ਮਿਸ਼ਰਣ ਖਾਓ, ਦੇਖੋ ਨੀਂਦ ਆਉਂਦੀ। ਸਵੇਰੇ ਉੱਠ ਕੇ ਨਾ ਤੁਸੀਂ ਕਹੋ ਗੋਇਲ ਸਾਹਿਬ thank you,
ਜੀ।
ਭੁੱਖਾ ਮੈਂ, thank you ਦਾ ਇਹ ਗੱਲ ਨੋਟ ਕਰ ਲਿਓ।
ਹੂੰ
ਤੇ ਦੂਜੀ ਗੱਲ, ਵੱਡੀ ਚੀਜ਼ ਤੁਹਾਨੂੰ ਮੈਂ ਇੱਕ ਹੋਰ ਦੱਸਣ ਜਾ ਰਿਹਾ। ਆਪਣੇ ਘਰ ਦੇ ਵਿੱਚ ਕਿਚਨ ਹੈ, ਕਿਚਨ ਨੂੰ ਜਿਹੜੀ ਰਸੋਈ ਸੀ ਉਹਨੂੰ ਆਪਾਂ ਕਿਚਨ ਬਣਾ ਲਿਆ, ਔਰ ਜਦ ਹੀ ਉਹ ਕਿਚਨ ਬਣਾਈ ਹੈ, ਜਦ ਹੀ ਉਹ 'ਚ ਕਿਚ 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 ਹੋਈ ਜਾਂਦੀ ਹੈ।
ਹੂੰ
ਉਹਨੂੰ ਰਸੋਈ ਓ ਰਹਿਣ ਦਿਓ, ਉਹ 'ਚ ਜਿਹੜੀਆਂ ਅਸਲੀ ਚੀਜ਼ਾਂ ਨੇ ਉਹ ਰੱਖੋ, ਉਹਦੇ ਵਿੱਚੋਂ ਤਲਣ ਵਾਲੀਆਂ ਚੀਜ਼ਾਂ ਨਾ ਲਿਆ ਕੇ ਰੱਖੋ।
ਮੈਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਸਮੈਲੀਆਂ ਸਮੂਲੀਆਂ ਰੱਖ ਲੈਂਦੇ ਆਪਾਂ, ਤਲੀ ਜਾਂਦੇ ਹਾਂ, ਖਾਈ ਜਾਂਦੇ ਹਾਂ, ਆਲੂ ਨਹੀਂ ਖਾਣੇ। ਤੁਸੀਂ ਉਹਦੇ ਵਿੱਚ ਰੱਖੋ ਜਿਹੜੀਆਂ ਆਪਾਂ ਖਾਣ ਵਾਲੀਆਂ ਚੀਜ਼ਾਂ ਨੇ, ਘਰੇ ਬਣਾਓ ਤੇ ਖਾਓ। ਜਿਵੇਂ ਹਲਦੀ ਹੋ ਗਈ, ਅਜਵਾਇਣ, ਜੀਰਾ, ਸੌਂਫ, ਲੌਂਗ, ਬਦਾਮ, ਕਾਜੂ, ਅਖਰੋਟ, ਹਰ ਚੀਜ਼ਾਂ ਇੱਦਾਂ ਦੀਆਂ ਰੱਖੋ ਉਹਦੇ ਵਿੱਚ। ਭੁੱਲੇ ਭਟਕੇ ਹੀ ਖਾ ਲਾਂਗੇ ਤਾਂ ਵੀ ਬਹੁਤ ਕੁਛ ਹੈ। ਤੇ ਇਹਦੇ ਵਿੱਚ ਕੀ ਹੈ, ਤੁਹਾਡੀ ਰਸੋਈ ਦੇ ਵਿੱਚ ਇੱਕ ਸਭ ਤੋਂ ਬੜੀ ਚੀਜ਼ ਹੈ ਹਲਦੀ। ਦਰਦ ਮਿਟਾਏ ਜਲਦੀ ਜਲਦੀ। ਉਹ ਜਿਹੜੀ ਹਲਦੀ ਹੈ ਉਹਨੂੰ ਤੁਸੀਂ ਇੱਦਾਂ ਕਰਨਾ, ਇੱਕ ਚੁਟਕੀ ਹਲਦੀ, ਵੱਧ ਤੋਂ ਵੱਧ 2 ਚੁਟਕੀ ਹਲਦੀ, ਇੱਕ ਕੱਪ ਪਾਣੀ 'ਚ ਪਾ ਕੇ ਉਹਨੂੰ ਉਬਾਲ ਲਓ। ਜੇ ਕੋਲੈਸਟਰੋਲ ਨਹੀਂ ਹੈਗਾ ਤਾਂ ਦੁੱਧ 'ਚ ਵੀ ਲੈ ਸਕਦੇ ਹੋ। ਉਹਨੂੰ ਉਬਾਲ ਕੇ ਪੀ ਲਓ ਰਾਤ ਨੂੰ, ਸਵੇਰੇ ਸਰੀਰ ਐ ਖਿੜਿਆ ਹੋਊਗਾ। ਕਈ ਐਵੇਂ ਕਹੀ ਜਾਣੇ ਕਿ ਗੋਇਲ ਸਾਹਿਬ ਇਹ ਗਰਮ ਤਾਂ ਨਹੀਂ ਹੈਗੀ। ਮੈਂ ਉਹਨੂੰ ਕਹਿਣਾ ਤੈਨੂੰ ਸ਼ਰਮ ਤਾਂ ਨਹੀਂ ਹੈਗੀ? ਕਹਿੰਦਾ ਕਿਉਂ ਗੋਇਲ ਸਾਹਿਬ? ਵੀ ਸਾਰੀ ਉਮਰ ਹੋ ਗਈ ਅਸੀਂ ਹਲਦੀ ਖਾਈ ਜਾਂਦੇ ਹਾਂ ਸਬਜ਼ੀ 'ਚ ਪਾ ਪਾ ਕੇ, ਹੁਣ ਜੇ ਮੈਂ ਦੱਸਤੀ ਤਾਂ ਗਰਮ ਹੋ ਗਈ? ਨਹੀਂ ਹੁੰਦੀ, ਕੁਛ ਨਹੀਂ ਕਹਿੰਦੀ ਆਪਾਂ ਨੂੰ। ਪਰ ਇਹਨੂੰ ਲੈਣਾ ਉਬਾਲ ਕੇ ਆ। ਕਈ ਲੋਕ ਕੀ ਕਰਦੇ ਆ, ਐਂ ਗਲਾਸ 'ਚ ਦੁੱਧ ਲਿਆ, ਉਹ 'ਚ ਘੋਲ ਕੇ ਚਮਚੇ ਨਾਲ ਲੈ ਲਈ, ਉਹਦਾ ਕੋਈ ਫਾਇਦਾ ਨਹੀਂ। ਪੁੱਠੇ ਘੜੇ ਤੇ ਪਾਣੀ ਪਾਉਣ ਵਾਲੀ ਗੱਲ ਆ, ਨਾ ਘੜਾ ਭਰੇ ਨਾ ਪਾਣੀ ਮੁੱਕੇ। ਮਤਲਬ ਕਹਿਣ ਦਾ ਕਿ ਜੇ ਲੈਣਾ ਉਹਨੂੰ ਉਬਾਲ ਕੇ ਲੈਣਾ। ਔਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਹਲਦੀ ਤੋਂ ਯਾਦ ਆਈ, ਸਾਡੇ ਵੈਦ ਜੀ ਨੇ ਇੱਕ ਚੀਜ਼ ਬਣਾਈ ਹੈ, ਇਹਦਾ ਨੁਸਖਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਜੇ ਘਰੇ ਬਣਾਉਣਾ ਘਰੇ ਬਣਾ ਲਿਓ, ਨਹੀਂ ਮੇਰੇ ਕੋਲ ਜੇ ਆਉਂਦੇ ਹੋ ਤਾਂ ਇੱਥੋਂ ਲੈ ਜਾਇਓ, ਕੋਈ ਹਰਜ ਨਹੀਂ। ਇਹਦੇ ਵਿੱਚ ਸਭ ਤੋਂ ਪਹਿਲਾਂ ਪਾਈ ਗਈ ਕਾਲੀ ਹਲਦੀ ਫਿਰ ਇਹਦੇ ਵਿੱਚ ਪਾਈ ਗਈ ਸੇਲਮ ਦੀ ਜਿਹੜੀ ਆਪਣੇ ਘਰੇ ਆ ਪੀਲੀ ਹਲਦੀ, ਫਿਰ ਇਹਦੇ ਵਿੱਚ ਪਾਈ ਗਈ ਦਾਰੂ ਹਲਦੀ, ਫਿਰ ਇਹਦੇ ਵਿੱਚ ਪਾਈ ਗਈ ਅੰਬਾ ਹਲਦੀ, ਫਿਰ ਇਹਦੇ ਵਿੱਚ ਪਾਈ ਗਈ ਮੈਦਾ ਲੱਕੜੀ ਦਾ ਪਾਊਡਰ, ਮੈਦਾ ਸੱਕ ਲੱਕੜੀ ਪਹਾੜੀ।
ਜੀ, ਹੂੰ
ਇਹ ਲੱਕੜੀ ਤਾਂ ਜੀ ਕਮਾਲ ਹੈ, ਆਰੇ ਫੈਕਟਰ ਨੂੰ ਪੋਜ਼ੀਟਿਵ, ਜਿਹੜਾ ਪੋਜ਼ੀਟਿਵ ਹੁੰਦਾ ਉਹਨੂੰ ਨੈਗੇਟਿਵ ਕਰਨ 'ਚ ਵੀ ਦਮ ਰੱਖਦੀ ਹੈ।
ਹੂੰ
ਕਿਸੇ ਵਿਦਵਾਨ ਨਾਲ ਗੱਲ ਕਰਕੇ ਦੇਖਿਓ, ਮੈਂ ਤਾਂ ਤੁਹਾਡੇ ਬੱਚਿਆਂ ਵਰਗਾ, ਭਰਾਵਾਂ ਵਰਗਾ। ਤੁਸੀਂ ਕਿਸੇ ਵਿਦਵਾਨ ਵੈਦ ਨਾਲ ਵੀ ਗੱਲ ਕਰਿਓ ਜਿਹੜਾ ਤੁਹਾਡੇ ਗੁਆਂਢ ਆਂਢ 'ਚ ਹੋਵੇ ਕਿ ਮੈਦਾ ਸੱਕ ਲੱਕੜੀ ਕਾਹਦੇ ਕੰਮ ਆਉਂਦੀ ਹੈ, ਤੁਹਾਨੂੰ ਪਤਾ ਲੱਗੂ ਵੀ ਕਿਆ ਚੀਜ਼ ਰੱਬ ਨੇ ਧਰਤੀ 'ਤੇ ਦਿੱਤੀ ਹੈ।
ਹੂੰ
ਗਠੀਏ ਨੂੰ ਖਤਮ ਕਰਨ ਦਾ ਦਮ ਰੱਖਦੀ ਹੈ।
ਹੂੰ
ਇਹਨੂੰ ਘਰੇ ਬਣਾਓ। ਮੈਂ ਤਾਂ ਨੁਸਖਾ ਤੁਹਾਨੂੰ ਸ਼ੇਅਰ ਕਰਤਾ, ਕਿਹੜਾ ਦੱਸਦਾ ਨੁਸਖੇ, ਮੈਂ ਤੇ ਵੰਡਣ ਦਾ ਇੱਕ ਬਣਾਇਆ ਕਿ ਨੁਸਖੇ ਵੰਡ ਦਿਓ, ਕਿਉਂਕਿ ਰਸ਼ ਇੰਨਾ ਪੈਂਦਾ ਕਲੀਨਿਕ 'ਤੇ, ਮੈਂ ਕਿੰਨਿਆਂ ਕੁ ਨੂੰ ਦੇ ਦੂੰਗਾ ਸ਼ੀਸ਼ੀਆਂ ਭਰ ਭਰ ਕੇ, ਨਹੀਂ ਬਣਦੀਆਂ।
ਹੂੰ
ਘਰੇ ਬਣਾਓ, ਘਰੇ ਖਾਓ, ਸ਼ੀਸ਼ਾਂ ਦਿਓ ਤੇ thank you ਬੋਲਦਿਆ ਕਰੋ।
ਜੀ।
ਤੇ ਇਹ ਹੋ ਗਈ ਪੰਚਮ ਹਲਦੀ। ਫਿਰ ਇੱਕ ਚੀਜ਼ ਹੋਰ ਧਰਮਿੰਦਰ ਜੀ ਤਿਆਰ ਕੀਤੀ ਗਈ
ਹੂੰ
ਕਿ ਗੋਡਿਆਂ 'ਚ ਜਿਵੇਂ ਕਿਸੇ ਵੈਦ ਨੂੰ ਕਿਹਾ ਗਿਆ ਕਿ ਵੈਦ ਨੇ ਕਿਸੇ ਨੂੰ, ਮਰੀਜ਼ ਨੂੰ ਕਿਹਾ ਗਿਆ ਕਿ ਭਾਈ ਸਾਹਿਬ ਤੁਹਾਡਾ ਜਿਹੜਾ ਹੈਗਾ ਗੋਡਿਆਂ ਦਾ ਗਰੀਸ ਖਤਮ ਹੋ ਗਿਆ, ਤੁਹਾਡਾ ਆਪਰੇਸ਼ਨ ਹੋਊ।
ਉਹਦੇ ਵਾਸਤੇ ਸਭ ਤੋਂ ਵਧੀਆ ਗਰੀਸ ਸਾਡੇ ਰੱਬ ਨੇ, ਸਾਡੇ ਪ੍ਰਮਾਤਮਾ ਨੇ, ਸਾਡੇ ਮਾਲਕ ਨੇ ਪੇੜਾਂ ਨੂੰ ਲਾਇਆ ਹੋਇਆ, ਪੌਦਿਆਂ ਦੇ ਉੱਤੇ ਲਾਈ ਹੋਈ ਗਰੀਸ ਆ। ਕੀ ਚੀਜ਼ ਹੈ? ਕਾਲਾ ਗੂੰਦ। ਗੂੰਦ ਦੇ ਰੂਪ ਚ ਚਿਪ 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 ਉਸ ਗੂੰਦ ਦੇ ਐਕਸਟ੍ਰੈਕਟ ਲੈ ਕੇ, ਗੂੰਦ ਦਾ ਐਕਸਟ੍ਰੈਕਟ ਪਤਾ ਕੀ ਹੁੰਦਾ? 10 ਕਿਲੋ ਦੇ ਵਿੱਚ, 10 ਕਿਲੋ ਗੂੰਦ ਦੇ ਵਿੱਚੋਂ ਸਿਰਫ 1 ਕਿਲੋ ਐਕਸਟ੍ਰੈਕਟ ਨਿਕਲਦਾ ਉਹ ਫਿਰ ਕੰਮ ਆਉਂਦਾ, ਬਾਕੀ ਸਾਰਾ ਵੇਸਟ ਆ, ਕੋਈ ਫਾਇਦਾ ਨਹੀਂ।
ਜੀ।
ਉਹ ਜਿਹੜਾ ਅਸਲੀ ਗੂੰਦ ਹੈ ਉਹ ਬੀਰਜ ਵਾਂਗੂ ਕੰਮ ਕਰਦਾ, ਜਿਵੇਂ ਬੀਰਜ ਦਾ ਇੱਕ ਕਣ ਇੱਕ ਬੱਚਾ ਪੈਦਾ ਕਰਨ ਦੀ ਸ਼ਕਤੀ ਰੱਖਦਾ ਨਾ, ਉਦਾਂ ਹੀ ਇਹ ਗੂੰਦ, ਇਹ ਪੇੜ ਦਾ ਬੀਰਜ ਹੈ, ਦਰਖਤ ਦਾ ਵੀਰਿਆ ਹੈ ਜਿਹੜਾ ਬਣ ਬਣ ਕੇ ਨਿਕਲਦਾ ਬਾਹਰ।
ਹੂੰ
ਉਹ ਚੀਜ਼ ਉਹਦੇ ਵਿੱਚ ਫਿਰ ਪਾਈ ਗਈ ਜਟਾਮਾਂਸੀ, ਜਿਹੜੀ ਸਾਡੇ ਪੂਰੇ ਨਰਵ ਸਿਸਟਮ ਨੂੰ ਸਟਰੋਂਗ ਕਰਦੀ ਹੈ, ਬਲੋਕੇਜ ਨੂੰ ਖੋਲ੍ਹਦੀ ਹੈ। ਔਰ ਜਿਹੜੇ ਭੈਣ ਭਰਾ ਕਹਿੰਦੇ ਆ ਦਵਾਈ ਲਈ ਗੋਇਲ ਸਾਹਿਬ ਤੁਸੀਂ 6 ਮਹੀਨੇ ਕਿਹਾ ਸੀਗਾ, ਥੋੜ੍ਹਾ ਜਿਹਾ ਫਰਕ ਪਿਆ, ਥੋੜ੍ਹਾ ਜਿਹਾ ਨਹੀਂ ਪਿਆ, ਉਹਨਾਂ ਨੂੰ ਵੀ ਮੈਂ ਕਹੂੰਗਾ ਇੱਕਦਮ ਦਵਾਈ ਬੰਦ ਨਾ ਕਰੋ।
ਹੂੰ
ਅਗਰ ਤੁਹਾਨੂੰ 2% ਵੀ ਫਾਇਦਾ ਕਰ ਰਹੀ ਹੈ, ਇਹਨੂੰ ਰੈਗੂਲਰ ਲੈਂਦੇ ਰਹੋ। ਔਰ ਮੈਂ ਹੈਰਾਨ ਆ ਕਿ ਕਿਸੇ ਨੇ 2-2 ਸਾਲ ਵੀ ਖਾਧਾ ਕਾਲਾ ਗੂੰਦ ਔਰ ਕਮਾਲ ਦੇ ਰਿਜ਼ਲਟ ਆਏ ਨੇ ਇਹਦੇ।
ਜੀ
ਔਰ ਕੋਈ ਮਾੜਾ ਨਹੀਂ, ਘਰੇ ਖਾਓ। ਸਰੀਰ ਦੇ ਵਿੱਚ ਇਕੱਲਾ ਗੋਡਿਆਂ 'ਚ ਗਰੀਸ ਨਹੀਂ ਬਣਾਉਂਦਾ, ਇਹ ਤੁਹਾਡੇ ਹਾਰਟ, ਬ੍ਰੇਨ ਔਰ ਲੀਵਰ ਦੀਆਂ ਪ੍ਰੋਬਲਮ ਨੂੰ ਵੀ ਸੋਲਵ ਕਰਦਾ ਕਾਲਾ ਗੂੰਦ।
ਜੀ।
ਮਤਲਬ ਇਹਦੇ ਘੱਟੋ ਘੱਟ 270 ਬਿਮਾਰੀਆਂ ਦੇ ਵਿੱਚ ਫਾਇਦਾ ਕਰਦਾ। ਇਹ ਗੋਡਿਆਂ 'ਚ ਗਰੀਸ ਬਣਾਉਣ ਦੇ ਕੰਮ ਆਉਂਦਾ। ਔਰ ਦੂਜੀ ਚੀਜ਼ ਇਹਦੇ ਵਿੱਚ ਅਸੀਂ ਜਿਹੜੀ ਦਿੰਦੇ ਹਾਂ, ਉਹ ਦਿੰਦੇ ਹਾਂ ਕਾਲਾ ਗੂੰਦ ਕਰੀਮ,
ਹੂੰ
ਕਰੀਮ ਤੇ ਕਾਲਾ ਗੂੰਦ ਤੇਲ।
ਜੀ।
ਐਡੀ ਵੱਡੀ ਸ਼ੀਸ਼ੀ ਤੇਲ ਦੀ, ਐਡੀ ਕੁ ਸ਼ੀਸ਼ੀ ਕਰੀਮ ਦੀ। ਇਹਨੂੰ ਦੋਨਾਂ ਨੂੰ ਅਸੀਂ ਕਹਿੰਦੇ ਹਾਂ ਇੱਕ ਡੱਬੀ 'ਚ ਕੱਢ ਕੇ ਮਿਕਸ ਕਰ ਲਓ ਪੂਰੀ ਦੀ ਪੂਰੀ।
ਹੂੰ
ਪਹਿਲਾਂ ਮੈਂ ਕਹਿੰਦਾ ਹੁੰਦਾ ਸੀ ਥੋੜ੍ਹੀ ਥੋੜ੍ਹੀ ਕੱਢ ਕੇ ਲਾਓ, ਜਲਣ ਬਹੁਤ ਕਰਦੀ ਸੀ। ਫਿਰ ਮੈਂ ਕਿਹਾ ਕਿ ਇਹਨੂੰ ਪੂਰੀ ਮਿਕਸ ਕਰਕੇ ਟਰਾਈ ਕਰੋ। ਅਸੀਂ ਕੀਤਾ ਤਾਂ ਜਲਣ ਘੱਟ ਹੁੰਦੀ ਹੈ ਔਰ ਫਾਇਦਾ ਵੱਧ ਹੋ ਰਿਹਾ। ਤਾਂ ਇਹਨੂੰ ਅਸੀਂ ਇਕੱਠੇ ਮਿਕਸ ਕਰਾ ਦਿੱਤਾ, ਇੱਕੋ ਹੀ ਡੱਬੇ ਦੇ ਵਿੱਚ ਮਿਕਸ ਕਰੋ।
ਹੂੰ
ਮਿਕਸ ਕਰਕੇ ਜਿਵੇਂ ਅਸੀਂ ਇਹ ਪੰਚਮ ਹਲਦੀ ਦੀ ਡੱਬੀ ਜਿਨ੍ਹਾਂ ਨੂੰ ਦਿੰਦੇ ਆ, ਉਹ ਹਲਦੀ ਉਹਨਾਂ ਨੂੰ ਕਹਿਣਾ ਕੱਢ ਕੇ ਕਿਸੇ ਹੋਰ ਭਾਂਡੇ 'ਚ ਪਾ ਲਓ, ਕਿਸੇ ਹੋਰ ਡੱਬੀ 'ਚ ਪਾ ਕੇ ਰੱਖ ਲਓ।
ਹੂੰ
ਇਹ ਕੰਚ ਦੀ ਬੋਤਲ ਹੈ, ਇਹਦੇ ਵਿੱਚ ਤੁਸੀਂ ਇਹ ਤੇਲ ਤੇ ਕਰੀਮ ਸਾਰੇ ਹੀ ਕੱਢ ਲਓ। ਐਨ ਵਧੀਆ ਤਰੀਕੇ ਨਾਲ ਸਮਝਾਤਾ ਮੈਂ, ਜਿਵੇਂ ਕਲੀਨਿਕ 'ਚ ਬੈਠਾ ਸਮਝਾਉਂਦਾ ਹੁੰਦਾ ਲੋਕਾਂ ਨੂੰ।
ਜੀ ਜੀ
ਤੇ ਇਹਨੂੰ ਮਿਕਸ ਕਰਕੇ ਇਹ ਐਂ ਬਿੰਦੀਆਂ ਜਿਹੀਆਂ ਬਣਾ ਬਣਾ ਐਂ ਗੋਡੇ 'ਤੇ ਲਾਉਣੀ ਆ, ਬਹੁਤ ਥੋੜ੍ਹੀ ਮਾਤਰਾ 'ਚ ਲਾਉਣੀ ਆ। ਐਂ ਹੌਲੀ ਹੌਲੀ ਜਿਵੇਂ ਬੱਚੇ ਦੇ ਸਿਰ 'ਤੇ ਹੱਥ ਫੇਰਦੇ ਆ, ਐਂ ਗੋਡੇ 'ਤੇ ਹੱਥ ਫੇਰਦਾ। ਆਪਦੇ ਗੋਡੇ ਨੂੰ ਇੰਨਾ ਪਿਆਰ ਕਰੋ, ਜਿਵੇਂ ਪਿਆਰ ਕਰੋ ਆਪਦੇ ਗੋਡੇ ਨੂੰ ਪੂਰਾ, ਤੇ ਉਹਦੇ ਗੋਡੇ ਦੇ ਥੱਲੇ ਵੀ ਹੱਥ ਫੇਰੋ, ਸਮਝ ਗਏ ਨਾ?
ਹੂੰ
ਆਪਦੇ ਗੋਡੇ ਦੇ ਥੱਲੇ ਵੀ ਹੱਥ ਫੇਰੋ, ਤਾਂ ਕਿ ਉਹ ਜਿਹੜੇ ਥੱਲੇ ਖੁੱਚਾਂ ਦੇ ਵਿੱਚ ਬਰੀਕ ਨਾੜਾਂ ਨੇ, ਨੀਲੀਆਂ ਹੋ ਜਾਂਦੀਆਂ ਨੇ, ਤੁਸੀਂ ਦੇਖਿਆ ਹੋਣਗੀਆਂ, ਗਿੱਟਿਆਂ ਦੇ ਕੋਲ ਵੀ ਨੀਲੀਆਂ ਨੀਲੀਆਂ ਹੋ ਜਾਂਦੀਆਂ ਨੇ, ਉਹ ਨਸਾਂ ਦੇ ਵਿੱਚ ਲੁਬਰੀਕੇਸ਼ਨ ਆਊਗਾ, ਬਲੱਡ ਸਰਕੂਲੇਸ਼ਨ ਚੱਲੂਗਾ ਔਰ ਦਰਦ ਘਟੂਗਾ।
ਹੂੰ ਜੀ
ਤੁਸੀਂ ਕਹੋਗੇ ਰਾਤ ਨੂੰ ਨੀਂਦ ਬੜੀ ਚੈਨ ਦੀ ਆਈ। ਕਈਆਂ ਨੂੰ ਤਾਂ ਮੈਂ ਕਹਿੰਦਾ ਨਹੀਂ ਸਵੇਰੇ ਵਰਤੋ, ਲੋਕੀ ਸਵੇਰੇ ਵੀ ਲਾ ਲੈਂਦੇ ਆ। ਤਾਂ ਇਸ ਕਰਕੇ ਇਹਦਾ ਪੂਰਾ ਜਿਹੜਾ ਫਾਇਦਾ ਲੈਣਾ ਉਹ ਤੁਸੀਂ ਜਿਵੇਂ ਸਾਡੇ ਵੈਦ ਦੱਸਦੇ ਆ ਉਵੇਂ ਲੈਣਾ ਚਾਹੀਦਾ।
ਜੀ। ਤੇ ਗੋਇਲ ਸਾਹਿਬ, ਕਿੰਨੇ ਕੁ ਜਿਹੜੇ ਪੁਰਾਣੇ ਮਰੀਜ਼ ਹੁੰਦੇ ਨੇ, ਕਿੰਨੀ ਕੁ ਦੇਰ ਤੋਂ ਪਰੇਸ਼ਾਨ ਹੁੰਦੇ ਨੇ? ਜਿਵੇਂ ਕਹਿੰਦੇ ਨਾ ਕਿ ਮੇਰੇ ਤਾਂ ਜੀ 5-6 ਸਾਲਾਂ ਤੋਂ ਨਹੀਂ ਤੁਰਿਆ ਜਾਂਦਾ, 10 ਸਾਲਾਂ ਤੋਂ ਨਹੀਂ, ਉਹਦੇ ਵਾਸਤੇ ਵੀ ਇਹ ਕਾਮਯਾਬ ਹੈ ਜੀ?
ਦੇਖੋ, ਕਈ ਮਰੀਜ਼ ਹੁੰਦੇ ਨੇ, ਕਹਿੰਦੇ ਨੇ ਅੱਜ ਤੋਂ 10 ਸਾਲ ਪਹਿਲਾਂ ਸਾਨੂੰ ਕਿਸੇ ਡਾਕਟਰ ਨੇ ਕਿਹਾ ਸੀ ਅੱਜ ਇਹ ਆਪਰੇਸ਼ਨ ਹੋਊਗਾ।
ਹੂੰ
10 ਸਾਲ ਤਾਂ ਉਹਨੇ ਮੇਰੇ ਕੋਲ ਆਉਣ ਤੱਕ ਕੱਢ ਲੈਣਾ, ਨਹੀਂ ਹੋਇਆ ਆਪਰੇਸ਼ਨ, ਨਹੀਂ ਲੋੜ ਪੈਂਦੀ, ਤਾਂ 10 ਸਾਲ ਮੈਂ ਕਢਾ ਦਿੰਦਾ ਉਹਦੇ ਦਵਾਈ ਦੇ ਕੇ, 20 ਨਿਕਲ ਗਏ।
ਜੀ। ਹੂੰ 20 ਸਾਲ ਹੋ ਗਏ।
ਉਸ ਤੋਂ ਬਾਅਦ ਬਾਬਾ ਜੀ ਦੀ ਕਿਰਪਾ ਹੋ ਜਾਂਦੀ ਹੈ ਉਹਦੇ ਤੇ, ਆਪੇ ਉਹ ਹਲਦੀਆਂ ਹੁਲਦੀਆਂ ਖਾ ਕੇ ਸੈੱਟ ਰੱਖਦਾ, ਕੋਈ ਲੋੜ ਨਹੀਂ ਪੈਂਦੀ।
ਹੂੰ
ਔਰ ਦੂਜੀ ਗੱਲ, ਕਈ ਇਹ ਕੰਪਲੇਂਟ ਜ਼ਰੂਰ ਕਰਦੇ ਨੇ ਵੀ ਗੋਇਲ ਸਾਹਿਬ ਜਿੱਦਾਂ ਇਹ ਹੋਇਆ ਨਾ ਉਦੋਂ ਦੀ ਟੈਨਸ਼ਨ ਬਹੁਤ ਰਹਿੰਦੀ ਹੈ ਦਿਮਾਗ ਤੇ।
ਹੂੰ
ਹੁਣ ਉਹ ਟੈਨਸ਼ਨ ਦੇ ਕਈ ਹੋਰ ਜਿਹੜੇ ਹੈਗੇ ਨੇ ਜ਼ਿੰਦਗੀ ਦੇ ਸਵਾਦ ਖਤਮ ਹੋ ਜਾਂਦੇ, ਇੱਦਾਂ ਦੇ ਸਵਾਲ।
ਬਿਲਕੁਲ ਜੀ ਬਿਲਕੁਲ, ਸਰੀਰਕ ਕਮਜ਼ੋਰੀ ਦੀ ਗੱਲ ਕਰ ਲਈਏ ਨਾ।
ਹਾਂ, ਉਹ ਆਉਂਦੀ ਹੈ ਜੀ।
ਹਾਂ। ਹੂੰ
ਉਹਦੇ 'ਚ ਕੀ ਹੁੰਦਾ ਕਿ ਜਿਵੇਂ ਹੁਣ ਮੰਨ ਲਓ ਕਿਸੇ ਦੀ ਵਾਈਫ ਆ, ਉਹਦੇ ਗੋਡੇ ਦੁਖਦੇ ਆ। ਅੱਛਾ, ਮੈਕਸੀਮਮ ਮੈਂ ਦੇਖਿਆ ਕਿ 80% ਲੇਡੀਜ਼ ਨੂੰ ਗੋਡਿਆਂ ਦੀ ਪ੍ਰੋਬਲਮ ਆ ਰਹੀ ਆ, ਜੈਂਟਸ ਨੂੰ ਘੱਟ ਆ ਰਹੀ ਆ। ਜੈਂਟਸ ਨੂੰ ਡਾਇਬਟੀਜ਼ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ, ਸ਼ੂਗਰ ਦੀ। ਇਸ ਕਰਕੇ ਲੇਡੀਜ਼ ਨੂੰ ਥਾਇਰਾਇਡ ਦੀ ਪ੍ਰੋਬਲਮ, ਜੋੜਾਂ ਦੇ ਦਰਦ ਦੀ ਜ਼ਿਆਦਾ ਆ ਰਹੀ ਹੈ, PCOD ਦੀ ਆ ਰਹੀ। ਤੇ ਇਹਦੇ ਕਰਕੇ ਨਾ ਮੈਂ ਤੁਹਾਨੂੰ ਦੱਸਦਾ, ਕਈ ਲੋਕ ਮੇਰੇ ਨਾਲ ਬੈਠੇ ਬੈਠੇ ਭੈਣ ਭਰਾ ਜਿਹੜੇ ਮੇਰੇ ਨਾਲ ਖੁੱਲ੍ਹ ਜਾਂਦੇ ਨੇ, ਜਿਨ੍ਹਾਂ ਨੂੰ ਪਤਾ ਵੀ ਗੋਇਲ ਸਾਹਿਬ ਦਾ ਸੁਭਾਅ ਆਈਂ ਹੈ, ਆਈਂ ਗੱਲ ਕਰਨੀ ਹੈ।
ਹੂੰ
ਮੈਂ ਤਾਂ ਗੋਡਿਆਂ 'ਤੇ ਤੇਲ ਲਾਉਂਦਾ ਲਾਉਂਦਾ ਵੀ ਇੰਨਾ ਵਧੀਆ ਮਾਹੌਲ ਬਣਾ ਜਾਂਦਾ ਵੀ ਸਾਡੇ ਭੈਣ ਭਰਾ ਖੁਸ਼ ਹੋ ਜਾਂਦੇ ਆ ਵੀ ਡਾਕਟਰ ਸਾਹਿਬ ਚਲੋ ਠੀਕ ਆ, ਦਵਾਈਆਂ ਤਾਂ ਸਾਰੇ ਹੀ ਦਿੰਦੇ ਨੇ, ਪਰ ਆਹ ਵਧੀਆ ਲੱਗਦਾ ਜਦੋਂ ਤੁਹਾਡੇ ਨਾਲ ਬਹਿੰਦੇ ਹਾਂ।
ਬਿਲਕੁਲ ਜੀ।
ਤਾਂ ਉਹ ਮੇਰੇ ਨਾਲ ਖੁੱਲ੍ਹ ਕੇ ਗੱਲ ਕਰ ਲੈਂਦੇ ਨੇ ਵੀ ਗੋਇਲ ਸਾਹਿਬ ਦੇਖੋ ਪਤਾ ਕੀ ਹੈ, ਤੁਹਾਡੀ ਭੈਣ ਨੂੰ ਨਾ 10 ਸਾਲ ਹੋ ਗਏ ਗੋਡੇ ਗੋਡੇ ਕਰਦੀ ਨੂੰ, ਔਰ ਇਹਦੇ ਚੱਕਰ 'ਚ ਕਹਿੰਦਾ ਸਾਨੂੰ ਵੀ ਕਹਿੰਦਾ ਕਦੇ ਕੋਈ ਐਕਸਰਸਾਈਜ਼ ਹੀ ਨਹੀਂ ਹੁੰਦੀ ਸਾਡੀ।
ਹੂੰ ਹੂੰ
ਫਿਰ ਮੈਂ ਕਹਿੰਦਾ ਉਹਨਾਂ ਖੁੱਲ੍ਹ ਕੇ ਦੱਸੋ, ਕਹਿੰਦਾ ਯਾਰ ਸਾਡਾ ਵਿਵਾਹਿਕ ਜੀਵਨ ਰੁਕਿਆ ਪਿਆ ਜਮਾਂ ਹੀ, ਇਹਦਾ ਜੀਓ ਨਹੀਂ ਕਰਦਾ, ਇਹ ਹਰ ਵਕਤ ਗੋਡਿਆਂ ਨੇ ਦੁਖੀ ਕੀਤੀ ਪਈ ਹੈ।
ਜੀ।
ਤੇ ਉਹ ਕਹਿੰਦਾ ਅਸੀਂ ਕਿੱਧਰ ਨੂੰ ਜਾਈਏ। ਤਾਂ ਫਿਰ ਉਹਨਾਂ ਵਾਸਤੇ ਫਿਰ ਉਹ ਕਹਿੰਦੇ ਸਾਡੇ 'ਚ ਇੰਨਾ ਟਾਈਮ ਗੈਪ ਆ ਗਿਆ, ਸਾਨੂੰ ਨਪੁੰਸਕਤਾ ਆ ਗਈ, ਹੁਣ ਨਾ ਤਾਂ ਕੋਈ ਇਰੈਕਸ਼ਨ ਹੈ ਨਾ ਕੁਛ ਹੋਰ ਹੈ, ਘਰ ਦੇ ਵਿੱਚ ਹਰ ਵਕਤ ਮਾਹੌਲ ਬਿਮਾਰਾਂ ਵਾਲਾ, ਬਿਮਾਰੀ ਵਾਲਾ, ਖੁਸ਼ੀ ਦਾ ਮਾਹੌਲ ਹੀ ਨਹੀਂ ਰਿਹਾ।
ਹੂੰ
ਫਿਰ ਉਹਨੂੰ ਭੈਣ ਨੂੰ ਵੀ 2 ਮਿੰਟ ਸਮਝਾਈਦਾ ਤੇ ਉੱਧਰ ਭਰਾ ਨੂੰ ਫਿਰ X+ gold capsule ਦਈਦਾ ਤੇ ਉਹਨਾਂ ਨੂੰ ਇਹ ਕਹੀਦਾ ਵੀ ਗੋਡੇ ਮੋਢੇ ਭੁੱਲ ਜਾਓਗੇ, ਮਾੜਾ ਮੋਟਾ ਜ਼ਿੰਦਗੀ 'ਚ ਇੰਜੋਏ ਵੀ ਹੋਣਾ ਚਾਹੀਦਾ।
ਜੀ।
ਨਿਰਾ ਪੂਰਾ ਇਹ ਨਹੀਂ ਹੈ ਕਿ ਬਿਮਾਰੀ ਆ ਗਈ ਗਾੜੇ ਜਾਓ ਦੁਨੀਆ ਦੇ ਵਿੱਚ।
ਹੂੰ
ਇੰਜੋਏ ਕਰੋ, ਡੇਲੀ ਇੰਜੋਏ ਕਰੋ, ਲਾਈਫ ਇੰਜੋਏ ਕਰਨ ਵਾਸਤੇ ਹੈ। ਘੱਟੋ ਘੱਟ ਵੀਕਐਂਡ 'ਤੇ 2 ਦਿਨ ਤੱਕ ਕਿਤੇ ਜਾਓ। ਇਹ ਜਿਵੇਂ ਹੁਣ X+ gold capsule ਹੈ, ਇਹਦੇ ਵਿੱਚ ਵੀ ਨਾ ਜੀ ਕੁਚਲਾ ਸ਼ੁੱਧ ਔਰ ਫਿਰ ਸਫੈਦ ਮੁਸਲੀ, ਸਾਲਬ ਪੰਜਾ, ਇਹ 'ਚ ਵੀ ਅਸ਼ਵਗੰਧ ਵਗੈਰਾ, ਇਹ ਵੀ ਗੋਡਿਆਂ 'ਚ ਗਰੀਸ ਵਰਗਾ ਹੀ ਕੰਮ ਕਰਦਾ ਸਰੀਰ ਦੇ ਵਿੱਚ, ਕਿਉਂਕਿ ਬੀਰਜ ਨੂੰ ਗਾੜਾ ਕਰ ਦਿੰਦਾ।
ਹੂੰ ਹੂੰ
ਜਦੋਂ ਬੀਰਜ ਗਾੜਾ ਹੋਊਗਾ ਤਾਂ ਤੁਹਾਨੂੰ ਪਤਾ ਕਿ ਜਿਹਦੇ ਸਰੀਰ 'ਚ ਬੀਰਜ ਦੀ ਕਮੀ ਨਹੀਂ ਹੈਗੀ, ਬੀਰਜ ਗਾੜਾ, ਉਹ ਬੰਦੇ ਦੇ ਵਿੱਚ ਕਦੇ ਵੀ ਕੋਈ ਕਮਜ਼ੋਰੀ ਨਹੀਂ ਆ ਸਕਦੀ, ਤਾਕਤ ਰਹੂਗੀ।
ਜੀ।
ਸਾਡੇ ਵਾਂਗੂ ਹਰ ਵਕਤ TV channel 'ਤੇ ਬੈਠਾ ਬੜਕਾ ਮਾਰਦਾ ਰਹੂਗਾ, ਆਪਦੀ ਗੱਲ ਲੋਕਾਂ ਨੂੰ ਕਹਿੰਦਾ ਰਹੂਗਾ। ਇਸ ਕਰਕੇ X+ gold capsule ਮੈਂ ਜ਼ਰੂਰ ਉਹਨਾਂ ਭਰਾਵਾਂ ਨੂੰ ਦਿੰਦਾ ਹੁੰਦਾ ਕਿ ਜੇ ਲੰਬਾ ਗੈਪ ਪੈ ਗਿਆ ਤੁਹਾਡਾ ਬਿਮਾਰੀ ਕਾਰਨ, ਤਾਂ ਤੁਹਾਨੂੰ ਘੱਟੋ ਘੱਟ ਨਪੁੰਸਕਤਾ ਨਹੀਂ ਆਊਗੀ, ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਪਿਆਰ ਦਾ ਬੱਲਬ ਹੈ ਉਹ ਹਮੇਸ਼ਾ ਜਗਦਾ ਰਹੂਗਾ।
ਜੀ। ਹੂੰ
ਤਾਂ ਇਸ ਕਰਕੇ ਮੀਆਂ ਬੀਵੀ ਜਿੰਨੇ ਵੀ ਨੇ ਆਪਸ 'ਚ ਪ੍ਰੇਮ ਪਿਆਰ ਜਿਹੜਾ ਹੈਗਾ ਉਹਨੂੰ ਵੀ ਬਰਕਰਾਰ ਰੱਖੋ, ਬਿਮਾਰੀਆਂ ਨਾਲ ਵੀ ਲੜੋ, ਔਰ ਬਿਮਾਰੀਆਂ ਨਾਲ ਲੜਨ ਵਾਸਤੇ ਆਪਣੇ ਕੋਲੇ ਬਹੁਤ ਬੜਾ ਭੰਡਾਰ ਹੈ ਆਯੁਰਵੈਦਿਕ ਦਾ। ਕੋਈ ਦਵਾਈ ਬੂਟੀ ਚਾਹੀਦੀ ਹੈ ਤਾਂ ਵੀ ਮੈਨੂੰ ਫੋਨ ਕਰ ਲਓ, ਕੋਈ ਸਲਾਹ ਚਾਹੀਦੀ ਹੈ ਤਾਂ WhatsApp 'ਤੇ ਮੈਸੇਜ ਪਾ ਦਿਓ, ਰਾਏ ਜ਼ਰੂਰ ਮਿਲੂਗੀ।
ਹੂੰ
ਬਾਕੀ ਕਦੇ ਵੀ ਮੈਨੂੰ ਮਿਲਣਾ 15-20 ਦਿਨ ਦਾ ਟਾਈਮ ਲੱਗਦਾ, ਜੇ ਤੁਸੀਂ ਅੱਜ ਵੀਡੀਓ ਦੇਖ ਰਹੇ ਹੋ ਤਾਂ 15-20 ਦਿਨ ਬਾਅਦ ਤੁਸੀਂ ਆਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਰਸ਼ ਬਹੁਤ ਹੁੰਦਾ। ਸਵੇਰੇ ਸਵੇਰੇ ਪਹੁੰਚ ਜਾਓ, 9 ਵਜੇ ਪਰਚੀ ਲੈ ਲਓ, ਤਾਂ ਤੁਹਾਨੂੰ ਬਹੁਤ ਜਲਦੀ ਫ੍ਰੀ ਕੀਤਾ ਜਾਊਗਾ।
ਜੀ।
ਔਰ ਮੇਰਾ ਸੋਮਵਾਰ, ਮੰਗਲਵਾਰ ਤੇ ਬੁੱਧਵਾਰ 3 ਦਿਨ ਮੈਂ ਬੈਠਦਾ ਚੰਡੀਗੜ੍ਹ ਆਪਣੇ ਆਫਿਸ ਦੇ ਵਿੱਚ। ਆਫਿਸ ਦਾ ਐਡਰੈਸ 372 ਨੰਬਰ ਹੈ ਸ਼ੋਰੂਮ ਦਾ, ਔਰ ਸੈਕਟਰ 44D Chandigarh ਦਾ ਆਪਣਾ ਐਡਰੈਸ ਹੈ। ਬਾਰ-ਬਾਰ ਮੈਂ ਇਹ ਗੱਲ ਕਹਿੰਦਾ ਰਹਿੰਦਾ। ਔਰ ਜਿਹੜਾ ਮੇਰਾ ਫੋਨ ਨੰਬਰ ਹੈ ਤੁਹਾਡੀ ਸਕਰੀਨ 'ਤੇ ਹੈਗਾ, 99150 72372।
ਹੂੰ
ਇਸ ਨੰਬਰ 'ਤੇ ਤੁਸੀਂ ਜਾ ਕੇ WhatsApp ਕਰ ਸਕਦੇ ਹੋ, WhatsApp ਕਾਲ ਕਰ ਸਕਦੇ ਹੋ।
ਜੀ।
ਲੇਕਿਨ ਇਹ ਜ਼ਰੂਰ ਹੈ ਕਿ ਕਾਲ ਬਹੁਤ ਘੱਟ ਕਰਿਆ ਕਰੋ, ਬਹੁਤ ਰੇਅਰ ਕਰਿਆ ਕਰੋ। WhatsApp 'ਤੇ ਮੈਸੇਜ ਪਾ ਦਿਆ ਕਰੋ। ਔਰ ਜਿੱਦਣ ਤੁਸੀਂ ਆਉਣਾ, ਐਡਰੈਸ ਤੁਹਾਨੂੰ ਦੇ ਦਿੱਤਾ, ਸੋਮ, ਮੰਗਲ, ਬੁੱਧਵਾਰ ਆ ਜਾਇਆ ਕਰੋ। ਇੱਕ ਦਿਨ ਹਰ ਮਹੀਨੇ ਦਾ ਪਹਿਲਾ ਐਤਵਾਰ ਸ਼ਾਂਤੀ ਆਯੁਰਵੈਦਿਕ ਸਟੋਰ ਬਠਿੰਡੇ ਤੁਸੀਂ ਮੈਨੂੰ ਮਿਲ ਸਕਦੇ ਹੋ। ਤੇ ਉਹਦੇ ਵਾਸਤੇ ਵੀ ਤੁਸੀਂ ਜਦੋਂ ਵੀ ਟਾਈਮ ਲੈਣਾ, ਸਾਡੇ ਫੇਸਬੁੱਕ 'ਤੇ ਸੁਭਾਸ਼ ਗੋਇਲ ਚੰਡੀਗੜ੍ਹ ਕਰਕੇ ਫੇਸਬੁੱਕ ਹੈ, YouTube ਹੈ, ਉਹਦੇ 'ਤੇ ਜਾ ਕੇ ਵੀ ਦੇਖ ਸਕਦੇ।
ਜੀ। ਤੇ ਇੱਕ ਫਾਰਮੂਲਾ ਵੀ ਸਾਂਝਾ ਕਰ ਦਿਓ ਜੀ ਜਾਂਦੇ ਜਾਂਦੇ, ਜਿਹੜਾ X+ ਦਾ ਤੁਸੀਂ ਫਾਰਮੂਲਾ ਡੱਬੀ ਦੇ ਵਿੱਚ ਪੈਕ ਕੀਤਾ ਹੋਇਆ ਤੇ ਇੱਕ ਲਿਖਤੀ ਫਾਰਮੂਲਾ ਵੀ ਮੈਂ ਤੁਹਾਡੇ ਟੇਬਲ ਤੇ ਦੇਖ ਲਿਆ ਹੈ।
ਇਹ ਮੈਂ ਲਿਖ ਕੇ ਰੱਖਦਾ ਹੁੰਦਾ ਜਦੋਂ ਧਰਮਿੰਦਰ ਜੀ ਆਉਂਦੇ ਆ, ਮੈਂ 5-6 ਨੁਸਖੇ ਰੱਖਦਾ। ਮੈਨੂੰ ਪਤਾ ਇਹਨਾਂ ਨੇ 4-5 ਪ੍ਰੋਗਰਾਮ ਮੇਰੇ ਤੋਂ ਲੈਣੇ ਹੁੰਦੇ ਆ। ਮੈਨੂੰ ਐਂ ਹੁੰਦਾ ਵੀ ਹਰ ਪ੍ਰੋਗਰਾਮ 'ਚ ਇੱਕ ਨੁਸਖਾ ਜ਼ਰੂਰ ਮੈਂ ਦੇ ਦਿਆਂ। ਮੈਂ ਆਪਣੇ ਭਰਾਵਾਂ ਲਈ ਦਿੱਤਾ X+ capsule ਕਿ ਇਹ ਖਾਇਆ ਕਰੋ ਤੇ ਆਪਦੇ ਆਪ ਨੂੰ ਹਰ ਵਕਤ ਨੌਜਵਾਨ ਸਮਝੋ। ਔਰ ਇਹ ਇੱਕ ਇੱਦਾਂ ਦੀ ਚੀਜ਼ ਬਣੀ ਹੈ ਜਿਹੜੀ ਮੇਰੇ ਹੱਥ 'ਚ ਹੈ, ਨਾਯਾਬ ਤੋਹਫਾ ਕੁਦਰਤ ਦਾ, X+ gold capsule. ਤੇ ਦੂਜੀ ਚੀਜ਼, ਇਹ ਕੈਪਸੂਲ ਮੈਡੀਕਲ ਸਟੋਰਾਂ 'ਤੇ ਵੀ ਮਿਲ ਜਾਂਦਾ ਜੇ ਤੁਸੀਂ ਲੈਣਾ ਚਾਹੋ ਤਾਂ। ਨਾ ਮਿਲੇ ਤਾਂ ਇਹਨੂੰ ਬਦਲ ਕੇ ਨਾ ਲਿਓ ਕਿਸੇ ਦਾ। ਇਹਦੀ ਮੈਂ ਸ਼ਕਲ ਤੁਹਾਨੂੰ ਦਿਖਾ ਰਿਹਾ, X+ gold government ਤੋਂ ਰਜਿਸਟਰਡ ਹੈ, ਇਕੱਲੇ ਇਕੱਲੇ ਕੈਪਸੂਲ 'ਤੇ ਪ੍ਰਿੰਟ ਹੈ, ਤੇ ਇਹੀ ਲੈਣਾ ਆਪਾਂ। ਔਰ ਇਹਦੇ ਰਿਜ਼ਲਟ ਦੇਖਿਓ ਕਿੰਨੇ ਵਧੀਆ ਨੇ। ਅੱਛਾ, ਜਿਹੜੀਆਂ ਸਾਡੀਆਂ ਭੈਣਾਂ ਨੇ, ਫਿਰ ਉਹ ਕਹਿੰਦੀਆਂ ਨੇ ਵੀਰੇ ਸਾਡਾ ਜੀਅ ਨਹੀਂ ਕਰਦਾ, ਚਿੜਚਿੜਾਪਨ ਹੋਇਆ ਪਿਆ, ਬਿਮਾਰੀ ਨਾਲ ਲੜੀਏ, ਦਵਾਈਆਂ ਨਾਲ ਲੜੀਏ, ਡਾਕਟਰਾਂ ਕੋਲ ਗੇੜੇ ਕੱਢੀਏ, ਖੂਨ ਕਢਾ ਕਢਾ ਟੈਸਟ ਕਰਾਈਏ, ਕੀ ਕਰੀਏ ਕੀ ਨਾ ਕਰੀਏ।
ਹੂੰ
ਜਦੋਂ ਜਦੋਂ ਤੁਹਾਡੇ ਭਾਈ ਸਾਹਿਬ ਹੱਥ ਲਾਉਂਦੇ ਆ, ਜੀ ਕਰਦਾ ਕੁਛ ਮਾਰੀਏ ਚੱਕ ਕੇ, ਚਿੜਚਿੜਾਪਨ ਸੁਭਾਅ।
ਹੂੰ
ਇਹ ਸੱਚਾਈਆਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਕਰਦਾ। ਔਰ ਗੱਲ ਵੀ ਮੈਂ ਤਾਂ ਹੀ ਇੱਦਾਂ ਕਰਦਾ ਕਿ ਮੈਂ ਤੁਹਾਨੂੰ ਆਪਣੇ ਸਕੇ ਭੈਣ ਭਰਾ ਵਾਂਗੂ ਹੀ ਸਮਝਦਾ, ਕਿਉਂਕਿ ਸਕੇ ਭੈਣ ਭਰਾ ਤਾਂ ਇਤਫਾਕ ਹੁੰਦੇ ਆ ਰੱਬ ਦੇ ਦਿੱਤੇ ਹੋਏ ਮਾਂ ਦੇ ਪੇਟੋਂ।
ਜੀ।
ਪਰ ਜਿਹੜੇ ਤੁਸੀਂ ਲੋਕ ਹੋ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਇਹ ਆਪਣੀ ਚੋਇਸ ਹੁੰਦੀ ਹੈ। ਜੇ ਆਪਣੀ ਚੋਇਸ ਹੀ ਮਾੜੀ ਹੋ ਗਈ ਫਿਰ ਕੀ ਫਾਇਦਾ, ਹੈ ਨਾ?
ਹੂੰ
ਤਾਂ ਆਪਣੀ ਚੋਇਸ ਆ, ਤੁਹਾਡੇ ਨਾਲ ਮੈਂ ਗੱਲ ਕਰਦਾ। ਇੱਕ ਨੋਟ ਕਰੋ ਨੁਸਖਾ ਸਾਡੀਆਂ ਭੈਣਾਂ ਵਾਸਤੇ, ਮੇਰੀਆਂ ਭੈਣਾਂ ਖਾਸ ਕਰ ਇਹਨੂੰ ਨੋਟ ਕਰ ਲਿਓ। ਸੁਭਾਅ ਦੇ ਵਿੱਚ ਚਿੜਚਿੜਾਪਨ, ਦਿਮਾਗ ਦੇ ਵਿੱਚ ਅਸ਼ਾਂਤੀ, ਦੋ ਚੀਜ਼ਾਂ ਲਈ ਫਾਇਦੇਮੰਦ ਹੈ। ਇਹਨੂੰ ਮੈਂ ਸ਼ਾਂਤੀ ਵਰਧਕ ਚੂਰਨ ਤੇ ਰੁਚੀ ਵਰਧਕ ਚੂਰਨ ਲਿਖਿਆ ਵੀ ਤੁਹਾਡੀ ਜਿਹੜੀ ਰੁਚੀ ਨਹੀਂ ਬਣਦੀ, ਤੁਹਾਡਾ ਜਿਹੜਾ ਦਿਮਾਗ ਸ਼ਾਂਤ ਨਹੀਂ ਹੁੰਦਾ, ਉਹਦੇ ਵਾਸਤੇ ਗੌਰ ਨਾਲ ਇਹ ਨੁਸਖਾ ਲਿਖਿਓ।
ਹੂੰ ਜੀ।
ਤੇ ਇਹ ਨੁਸਖਾ ਮੈਂ ਆਪਣੇ ਚੈਨਲ ਵਾਲਿਆਂ ਨੂੰ ਵੀ ਕਹੂੰਗਾ, ਇਹ ਨੁਸਖੇ ਨੂੰ ਸਪੈਸ਼ਲ ਰਿਕਾਰਡ ਕਰਕੇ ਅਲੱਗ ਤੋਂ ਇਹਦਾ ਚਾਹੇ ਰੀਲ ਲੋਕਾਂ ਨੂੰ ਦੇ ਦਿਓ, ਤਾਂ ਕਿ ਲੋਕਾਂ ਤੱਕ ਇਹ ਮੈਂਸ਼ਨ ਹੋ ਕੇ ਨੁਸਖਾ ਪਹੁੰਚੇ ਕਿ ਜਿਹੜੀਆਂ ਮਾਤਾ ਭੈਣਾਂ ਨੂੰ ਸਰੀਰਕ ਤੌਰ ਤੇ ਅਸ਼ਾਂਤੀ ਰਹਿੰਦੀ ਹੈ, ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ ਥਕਾਵਟ ਰਹਿੰਦੀ ਹੈ ਔਰ ਸੁਭਾਅ ਦੇ ਵਿੱਚ ਚਿੜਚਿੜਾਪਣ ਤੇ ਸੈਕਸ ਇੰਜੋਏ ਦੇ ਵਿੱਚ ਅਰੁਚੀ, ਰੁਚੀ ਨਾ ਬਣਨਾ, ਆਨੰਦ ਨਾ ਹੋਣਾ, ਦਿਲ ਹੀ ਨਾ ਕਰਨਾ, ਉਹਨਾਂ ਵਾਸਤੇ ਸਪੈਸ਼ਲੀ ਨੁਸਖਾ। ਸੁੰਡ ਨੋਟ ਕਰ ਲਿਓ, ਕਾਲੀ ਮਿਰਚ ਨੋਟ ਕਰ ਲਓ, ਪਿੱਪਲ, ਪੀਪਲ ਮਤਲਬ ਮਗਾਂ, ਮਗਾਂ ਹੁੰਦੀਆਂ ਨੇ ਇੰਨੀਆਂ, ਸਭ ਜਾਣਦੀਆਂ ਨੇ ਮੇਰੀਆਂ ਭੈਣਾਂ, ਮਗ ਪਿੱਪਲ, ਉਹ ਤੋਂ ਬਾਅਦ ਲੌਂਗ, ਬੜੀ ਇਲਾਇਚੀ। ਇਹ ਪੰਜ ਚੀਜ਼ਾਂ ਨੂੰ 10-10 ਗ੍ਰਾਮ ਲੈਣਾ।
ਜੀ।
ਮੈਨੂੰ ਫੋਨ ਨਾ ਕਰਿਓ ਇਹ ਪੁੱਛਣ ਵਾਸਤੇ ਕਿ ਇਹ 'ਚ ਕਾਲੀ ਮਿਰਚ ਕਿੰਨੀ ਦੱਸੀ ਸੀ, ਮੱਗ ਪੀਪਲ ਕਿੰਨੇ ਦੱਸੇ ਸੀ, ਇਹ ਨਹੀਂ ਕਰਨਾ। ਹੋਰ ਮੇਰੀ ਜਿਹੜੀ ਮਰਜ਼ੀ ਸਲਾਹ ਲਿਓ। ਇਹ ਨੁਸਖਾ ਤੁਸੀਂ ਵੀਡੀਓ ਬੈਕ ਕਰ ਕਰਕੇ ਸੁਣਦੇ ਰਹੋ, ਇੱਕ ਇੱਕ ਚੀਜ਼ ਲਿਖ ਲਿਓ ਤਾਂ ਕਿ ਤੁਹਾਨੂੰ ਇਹਦਾ ਫਾਇਦਾ ਹੋਊਗਾ। ਇੰਨੇ ਫੋਨ ਚੱਕਣੇ ਬਹੁਤ ਔਖੇ ਆ, ਜਦੋਂ ਮੈਂ ਫੋਨ ਨਹੀਂ ਚੱਕਦਾ ਫਿਰ ਤੁਹਾਨੂੰ ਗੁੱਸਾ ਚੜ੍ਹਦਾ ਵੀ ਗੋਇਲ ਸਾਹਿਬ ਟੈਲੀਵਿਜ਼ਨ ਤੇ ਵੜਕਾ ਮਾਰੀ ਜਾਂਦੇ ਹੋ, ਗੱਲ ਕਰਦੇ ਨਹੀਂ। ਮੈਂ ਕਿਹਦੇ ਕਿਹਦੇ ਨਾਲ ਕਰਾਂ, ਮੈਨੂੰ ਇਹ ਦੱਸੋ, ਠੀਕ ਹੈ ਨਾ? ਤੇ ਲਿਖੋ ਉਹ ਤੋਂ ਬਾਅਦ ਗੇਰੂ ਮਿੱਟੀ, ਜਿਹੜੀ ਗੇਰੂ ਮਿੱਟੀ ਜਿਹਨੂੰ ਅਸੀਂ ਪਟਗੇਰੂ ਬੋਲਦੇ ਸੀ, ਇਹਦਾ 30 ਗ੍ਰਾਮ ਉਹ ਹੋ ਗਏ ਨਾ ਜੀ, 10-10 ਗ੍ਰਾਮ ਪੰਜ ਚੀਜ਼ਾਂ 50 ਗ੍ਰਾਮ ਹੋ ਗਈਆਂ। ਗੇਰੂ ਮਿੱਟੀ 30 ਗ੍ਰਾਮ, ਫਿਰ ਉਹ ਤੋਂ ਬਾਅਦ ਨਸ਼ਾਦਰ 40 ਗ੍ਰਾਮ ਨਸ਼ਾਦਰ, ਉਹ ਤੋਂ ਬਾਅਦ ਨਿੰਬੂ ਦਾ ਸੱਤ, ਨਿੰਬੂ ਦਾ ਸੱਤ 10 ਗ੍ਰਾਮ, ਫਿਰ ਉਹ 'ਚ ਮਿਸ਼ਰੀ, ਮਿਸ਼ਰੀ 30 ਗ੍ਰਾਮ, ਚਾਹੇ ਸ਼ੂਗਰ ਹੋਵੇ ਮਿਸ਼ਰੀ ਕੁਛ ਨਹੀਂ ਕਹਿੰਦੀ, ਮਿਸ਼ਰੀ ਕੂਜੇ ਦੀ ਹੋਵੇ, ਧਾਗੇ ਵਾਲੀ ਹੋਵੇ, ਉਹ 'ਚ ਕੋਈ ਕੈਲਰੀ ਨਹੀਂ ਹੁੰਦੀ। ਤੇ ਉਸ ਤੋਂ ਬਾਅਦ ਸੁੱਕਿਆ ਹੋਇਆ ਪੁਦੀਨੇ ਦੇ ਪੱਤੇ, ਸੁੱਕੇ ਪੁਦੀਨੇ ਦੇ ਪੱਤੇ 10 ਗ੍ਰਾਮ। ਇਹ ਕਿੰਨਾ ਹੋ ਗਿਆ ਜੀ? 50 ਗ੍ਰਾਮ, 30 ਗ੍ਰਾਮ, 40 ਗ੍ਰਾਮ, 4 ਤੇ 3 7, 7 ਤੇ 5 12, 120 ਗ੍ਰਾਮ, 130 ਗ੍ਰਾਮ, ਅੱਗੇ ਫੇਰ 30 ਤੇ 10 40, 130, 70, 170 ਗ੍ਰਾਮ ਮਟੀਰੀਅਲ ਤੁਹਾਡੇ ਕੋਲ ਰੈਡੀ। ਇਹਨੂੰ ਜਦੋਂ ਪੂਰਾ ਕੁੱਟੋਗੇ, ਪੀਸੋਗੇ, ਰਗੜੋਗੇ, ਛਾਣੋਗੇ ਤਾਂ ਇਹ 150 ਗ੍ਰਾਮ ਤੁਹਾਨੂੰ ਮਿਲੂਗਾ, 20 ਗ੍ਰਾਮ ਵੇਸਟ ਨਿਕਲ ਜੂਗਾ, ਸੁੱਟ ਦਿਓ, ਲਾਲਚ ਨਾ ਕਰਿਓ। ਉਸ ਤੋਂ ਬਾਅਦ ਜਿਹੜਾ 150 ਗ੍ਰਾਮ ਆਪਾਂ ਨੂੰ ਮਟੀਰੀਅਲ ਮਿਲ ਗਿਆ, ਮੇਰੀਆਂ ਭੈਣਾਂ ਸੀਸਾਂ ਦੇਣਗੀਆਂ, ਵੀਰ ਤਾਂ ਦੇਣਗੇ ਹੀ ਦੇਣਗੇ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗੂਗਾ ਵੀ ਲਾਈਫ ਜਿਹੜੀ ਆ ਉਹ 10 ਸਾਲ ਰਿਵਰਸ ਹੋ ਗਈ ਇਹਨੂੰ ਲੈਣ ਤੋਂ ਬਾਅਦ। ਇਹਦਾ ਇੱਕ ਚਮਚ, ਮਤਲਬ ਛੋਟੇ ਵਾਲਾ ਜਾਂ ਅੱਧਾ ਚਮਚ ਵੱਡੇ ਵਾਲਾ, ਗ੍ਰਾਮਾਂ ਦੇ ਵਿੱਚ ਦੱਸਦਾ 2 ਗ੍ਰਾਮ, 2 ਗ੍ਰਾਮ ਪਾਊਡਰ ਸਵੇਰੇ, ਦੁਪਹਿਰੇ, ਰਾਤ ਨੂੰ ਜਦੋਂ ਵੀ ਰੋਟੀ ਖਾ ਕੇ ਹਟੇ ਥੋੜ੍ਹਾ ਜਿਹਾ ਖਾ ਲਓ। 10-15 ਦਿਨ 'ਚ ਡਾਈਨਿੰਗ ਟੇਬਲ 'ਤੇ ਹੀ ਮਾਹੌਲ ਬਣ ਜਾਣਾ। ਤੁਸੀਂ ਯਾਦ ਕਰੋਗੇ ਕਿ ਕਮਾਲ ਦਾ ਰਿਜ਼ਲਟ ਜਿਹੜਾ ਇਹਦਾ ਆਇਆ, ਅਤੇ ਉਹਨੂੰ ਤੁਸੀਂ ਜਦੋਂ ਇੰਜੋਏ ਕਰੋਗੇ ਤਾਂ ਤੁਸੀਂ ਦਰਦਾਂ ਦੁਰਦਾਂ ਭੁੱਲ ਕੇ ਕਹੋਗੇ ਦਰਦਾਂ ਦੁਰਦਾਂ ਦਾ ਕੀ ਮਤਲਬ ਹੈ ਇੱਥੇ। ਘਰ ਦੇ ਵਿੱਚ ਜਿੱਥੇ ਪਿਆਰ ਹੁੰਦਾ ਉੱਥੇ ਦੁਸ਼ਮਣ ਕਿੱਥੋਂ ਵੜ ਜਾਊਗਾ ਔਰ ਉੱਥੇ ਦਰਦ ਕਿੱਥੋਂ ਰਹਿ ਜਾਊਗਾ।
ਜੀ।
ਤਾਂ ਇਸ ਕਰਕੇ ਇਸ ਚੀਜ਼ਾਂ ਨੂੰ ਲੈ ਕੇ, ਇਹ ਘਰੇਲੂ ਚੀਜ਼ਾਂ ਨੇ, ਆਪਦੇ ਘਰ ਦੇ ਵਿੱਚ ਪਿਆਰ ਮੁਹੱਬਤ ਨੂੰ ਵਧਾਓ, ਇੱਕ ਦੂਜੇ ਨਾਲ ਰਾਏ ਮਸ਼ਵਰਾ ਕਰੋ ਔਰ ਤੁਸੀਂ ਦੇਖੋਗੇ ਕਿ ਦਰਦ ਦੁਰਦ ਤਾਂ ਬਹੁਤ ਦੂਰ ਚਲੇ ਗਏ ਔਰ ਸਾਡੇ ਜਿਹੜੇ ਘਰੇਲੂ ਰਿਲੇਸ਼ਨ ਨੇ ਉਹਨਾਂ 'ਚ ਕਿੰਨੀ ਮਜ਼ਬੂਤੀ ਆ ਰਹੀ ਹੈ।
ਜੀ।
ਔਰ ਸਾਡੇ ਭਰਾਵਾਂ ਲਈ ਮੈਂ ਫੇਰ ਦੱਸ ਦੇਵਾਂ, X plus gold capsule ਬਹੁਤ ਬੈਟਰ ਹੈ। ਹੁਣ ਤੁਸੀਂ ਕਹੋਗੇ ਗੋਇਲ ਸਾਹਿਬ ਉਹ ਗੱਲ ਛੱਡ ਕੇ, ਦਰਦ ਵਾਲੀ ਗੋਡਿਆਂ ਵਾਲੀ ਛੱਡ ਕੇ ਇੱਧਰ ਲੱਗਿਆ। ਇਹਦੇ ਵਾਸਤੇ ਮੈਂ ਤੁਹਾਨੂੰ ਦੱਸਦਾ, ਜੇ ਬਹੁਤ ਜ਼ਿਆਦਾ ਦਰਦ ਹੋਵੇ ਤਾਂ ਪੇਨ ਹਰ ਕੈਪਸੂਲ ਬਣਾਇਆ ਗਿਆ। ਪੇਨ ਹਰ ਜਿਹੜਾ ਸਾਡਾ ਕੈਪਸੂਲ ਹੈ, ਇੱਕ ਸਵੇਰੇ ਸ਼ਾਮ ਅਸੀਂ ਦਿੰਦੇ ਹਾਂ, ਜਿਹੜੇ ਪੇਸ਼ੈਂਟ ਲੈਂਦੇ ਆ ਉਹਨਾਂ ਨੂੰ ਪਤਾ ਹੈ। ਇਹ 'ਚ ਕੁਚਲਾ ਪਾਇਆ ਗਿਆ, ਚਰਾਇਤਾ ਪਾਇਆ ਗਿਆ, ਪੁਨਰਨੋਵਾ ਮੰਡੂਰ, ਪੁਨਰਨੋਵਾ ਜਿਹੜਾ ਹੈਗਾ ਇਹ ਸੋਜਾ ਘਟਾਉਣ ਦੇ ਕੰਮ ਆਉਂਦਾ। ਫਿਰ ਇਹ 'ਚ ਚੋਬ ਚੀਨੀ, ਫਿਰ ਇਹਦੇ ਵਿੱਚ ਅੰਬਾ ਹਲਦੀ, ਫਿਰ ਇਹਦੇ ਵਿੱਚ ਮੰਡੂਰ ਭਸਮ। ਇਹ ਜਿਹੜਾ ਨੁਸਖਾ ਮੈਂ ਬੋਲਿਆ, ਜਿੰਨੇ ਸਾਡੇ ਵੈਦ ਭਰਾ ਨੇ ਉਹ ਚੰਗੀ ਤਰ੍ਹਾਂ ਜਾਣਦੇ ਨੇ ਵੀ ਗੋਇਲ ਸਾਹਿਬ ਨੇ ਕੀ ਨੁਸਖਾ ਬੋਲਿਆ, ਔਰ ਜਿਹੜੇ ਸਾਡੇ ਵੈਦ ਭਰਾ ਨੇ ਉਹ ਸ਼ਾਂਤੀ ਵਰਧਕ ਤੇ ਰੁਚੀ ਵਰਧਕ ਨੁਸਖੇ ਬਾਰੇ ਵੀ ਜਾਣਦੇ ਨੇ, ਕਿਉਂਕਿ ਇਹ ਗ੍ਰੰਥ ਦਾ ਯੋਗ ਹੈ, ਇਹ ਕੋਈ ਅਸੀਂ ਮਨ ਘੜਤ ਨਹੀਂ ਦਿੰਦੇ, ਔਰ ਇਹ ਰਾਜੇ ਮਹਾਰਾਜਿਆਂ ਦੇ ਨੁਸਖੇ ਨੇ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਔਰ ਇੰਨੇ ਖੁੱਲ੍ਹ ਕੇ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰ ਲੈਂਦਾ ਕਿ ਮੈਂ ਤੁਹਾਨੂੰ ਆਪਣੇ ਭੈਣ ਭਰਾ, ਆਪਣੇ ਮਾਤਾ ਪਿਤਾ, ਆਪਣੇ ਧੀਆਂ ਪੁੱਤਰ ਸਮਝਦਾ। ਇਸੇ ਕਰਕੇ ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਮੈਂ ਤੁਹਾਨੂੰ ਡਾਈਨਿੰਗ ਟੇਬਲ 'ਤੇ ਬਿਠਾਉਣਾ ਤਾਂ ਤੁਸੀਂ ਮੇਰੇ ਨਾਲ ਹੀ ਬੈਠੇ ਹੋ। ਤਾਂ ਅੱਜ ਦੇ ਲਈ ਇੰਨਾ ਹੀ, ਅੱਗੇ ਨੂੰ ਫੇਰ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ।
ਬਿਲਕੁਲ ਗੋਇਲ ਸਾਹਿਬ, ਤੁਹਾਡੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਸਾਡੇ ਦਰਸ਼ਕ ਸੁਣਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਕੋਈ ਨਾ ਕੋਈ ਸਵਾਲ ਵੀ ਛੱਡ ਦਿੰਦੇ ਨੇ, ਕੋਈ ਨਵੇਂ ਵਿਸ਼ੇ ਦੇ ਉੱਤੇ ਚਰਚਾ ਦੀ ਵੀ ਗੱਲ ਕਰਦੇ ਹੁੰਦੇ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ ਤੁਹਾਡਾ ਵੀ, ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸੋ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।